ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਅੱਜ ਬਹੁਤ ਪਿਆਰੇ ਜਿਹੇ ਜਾਰਜੱਟ, ਪਿਓਰ ਵਾਲੀ ਜਾਰਜੱਟ ਦੇ ਸੂਟ ਨੇ ਤੇ ਸਾਰੇ ਬੁਣਤੀ ਵਾਲੇ ਸੂਟ ਲੈ ਕੇ ਆਏ ਹਾਂ। ਲੁੱਕ ਬਹੁਤ ਪਿਆਰੀ ਹੈ ਸਾਰੇ ਸੂਟਾਂ ਦੀ, ਤੁਸੀਂ ਦੇਖ ਹੀ ਲੈਣੀ ਤੇ ਕਲਰ ਆਪਸ਼ਨ ਤਾਂ ਤੁਹਾਨੂੰ ਬਹੁਤ ਸਾਰੇ ਦਵਾਂਗੇ। ਕਿਸੇ ਵੀ ਏਜ ਵਾਸਤੇ ਸੂਟ ਨੇ ਤੇ ਜਿਹੜਾ ਇਹਨਾਂ ਦਾ ਸਟੱਫ ਆ, ਇਹ ਨਹੀਂ ਹੈਗਾ ਕਿ ਜਿੱਦਾਂ ਤਿੱਲਾ ਕਈਆਂ ਦੀ ਸਕਿਨ ਨੂੰ, ਮਤਲਬ ਕਈਆਂ ਤੋਂ ਤਿੱਲੇ ਵਾਲੇ ਸੂਟ ਪੈਂਦੇ ਨਹੀਂ ਹੈਗੇ, ਉਹ ਲੜਨ ਲੱਗ ਜਾਂਦੇ ਆ। ਤਾਂ ਇਹ ਸਾਰੇ ਥ੍ਰੈਡ ਦੇ ਵਿੱਚ ਬਣੇ ਹੋਏ ਆ, ਬਹੁਤ ਸੋਹਣੇ ਸੂਟ ਨੇ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਇਹਨਾਂ ਤੋਂ ਵਿਦਆਊਟ ਸਾਡੇ ਕੋਲ ਹੋਰ ਵੀ ਕਾਫੀ ਸਾਰੇ ਸੂਟ ਆ, ਤੁਹਾਨੂੰ ਸਾਰੇ ਅੱਜ ਕਲਰ ਦਵਾਂਗੇ। ਦਿਖਾਣੇ ਸੋਹਣੇ ਸੋਹਣੇ ਸੂਟ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੇ ਆਪਾਂ ਫਰਸਟ ਸੂਟ ਤੋਂ। ਕਲਰ, Design, ਇਹਨਾਂ ਦਾ ਸਟੱਫ ਤੁਹਾਨੂੰ ਬਹੁਤ ਜ਼ਿਆਦਾ ਫਾਈਨ ਮਿਲੂਗਾ। ਜਦੋਂ ਤੁਹਾਡੇ ਕੋਲ ਆਣਗੇ ਸੂਟ, ਤੁਸੀਂ ਉਸ ਟਾਈਮ ਇਹਨਾਂ ਨੂੰ ਮਤਲਬ ਕਿ ਫੀਲ ਕਰ ਪਾਓਗੇ ਸੂਟਾਂ ਨੂੰ। ਬਹੁਤ ਸੋਹਣੇ ਸੂਟ ਨੇ ਜੀ, ਪਿਓਰ ਕਰੇਪ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ ਤੇ ਸਾਰੇ ਸੂਟ ਇਹ ਪਿਓਰ ਦੇ ਨੇ ਤੇ ਇਹਨਾਂ ਦਾ ਕਦੇ ਟ੍ਰੈਂਡ ਵੀ ਨਹੀਂ ਜਾਂਦਾ। ਇਹ ਹੈਗੇ ਨੇ ਸਾਰੇ ਐਵਰਗ੍ਰੀਨ ਸੂਟ, ਠੀਕ ਹੈ ਜੀ। ਤੇ ਦਿਖਾਉਂਦੇ ਆ ਤੁਹਾਨੂੰ, ਮੈਂ ਇੱਕ ਸੂਟ ਖੋਲ ਦਿੰਦੀ ਆ ਤੇ ਉਹ 'ਚ ਤੁਹਾਨੂੰ ਸਾਰੀ ਡਿਜ਼ਾਈਨਿੰਗ ਦਿਖਾ ਦਾਂਗੇ, ਸੇਮ ਹੀ Design ਦੇ ਵਿੱਚ ਜਿੰਨੇ ਵੀ ਕਲਰ ਹੋਣਗੇ ਤੇ ਬਾਕੀ ਆਪਾਂ ਨਾਲ ਦੀ ਨਾਲ ਤੁਹਾਨੂੰ Design ਦਿਖਾਈ ਜਾਵਾਂਗੇ ਜੀ। ਇਹ ਪੂਰੀ ਤੁਹਾਨੂੰ 2.5 ਮੀਟਰ ਦੀ ਸ਼ਰਟ ਮਿਲੇਗੀ, ਠੀਕ ਹੈ ਜੀ। ਇਹ 2.5 ਮੀਟਰ ਦੀ ਸ਼ਰਟ ਆ। ਇਹ ਨਹੀਂ ਹੈਗਾ ਕਿ ਸਿਰਫ ਫਰੰਟ ਫਰੰਟ ਤੇ, ਇਹ ਬੈਕ ਵੀ ਤੁਹਾਨੂੰ ਜਿੱਦਾਂ ਫਰੰਟ ਸੇਮ ਆ, ਇਦਾਂ ਹੀ ਮਿਲੇਗਾ ਜੀ। 2.5 ਤੋਂ ਵੀ ਪਲੱਸ ਆ ਸ਼ਰਟ, ਇਹ 3 ਮੀਟਰ ਦੀ ਸ਼ਰਟ ਆ, ਠੀਕ ਹੈ ਜੀ। ਤੇ ਨਾਲ ਹੈਗੀ ਇਹ ਪਿਓਰ ਕਰੇਪ ਦੀ ਸਲਵਾਰ, ਇਹਦੇ ਕਰੇਪ ਦੀ ਸਲਵਾਰ ਰਹੂਗੀ ਤੇ ਸਾਰੇ ਹੀ ਇਹ ਥ੍ਰੈਡ ਦਾ ਵਰਕ ਹੈ ਇਸ ਤੇ ਨੀਚੇ ਜਿੰਨੀ ਵੀ ਬੁਣਤੀ ਕੀਤੀ ਹੋਈ ਆ, ਇਹ ਥ੍ਰੈਡ ਦੇ ਨਾਲ ਕੀਤੀ ਹੋਈ ਆ, ਕੋਈ ਚੁੱਭਣੇ ਵਾਲਾ ਨਹੀਂ ਹੈਗਾ ਇਹਦੇ ਵਿੱਚ ਕੁਛ ਵੀ। ਤੇ ਲੁੱਕ ਦੇਖਣ ਵਾਲੀ ਹੈ ਜੀ ਇਹਨਾਂ ਦੇ ਦੁਪੱਟਿਆਂ ਦੀ। ਦੁਪੱਟੇ ਤੁਹਾਨੂੰ ਲੰਮੇ ਤੇ ਚੌੜੇ ਫੁੱਲ 2.5 ਮੀਟਰ ਦੇ ਮਿਲਣਗੇ, ਠੀਕ ਹੈ ਜੀ। ਕਾਫੀ ਜ਼ਿਆਦਾ ਲੰਮਾ ਚੌੜਾ ਦੁਪੱਟਾ ਤੇ ਤੁਸੀਂ ਵੈਸੇ ਦੇਖ ਸਕਦੇ ਹੋ ਇਹਨਾਂ ਨੂੰ ਫੀਲ, ਮਤਲਬ ਕਿ ਇਦਾਂ ਵੀ ਕਿੱਦਾਂ ਦੀ ਇਹਨਾਂ ਦੀ ਲੁੱਕ ਆਏਗੀ ਬਣਨ ਤੋਂ ਬਾਅਦ। ਬਹੁਤ ਸੋਹਣੇ ਨੇ ਜੀ, ਬਾਰਡਰ ਬਹੁਤ ਪਿਆਰਾ, ਸਟੱਫ ਤਾਂ ਫਾਈਨ ਹੈਗਾ ਹੀ ਆ, ਪਿਓਰ ਜਾਰਜੱਟ ਦੇ ਉੱਪਰ ਆ ਸਟੱਫ ਸਾਰਾ, ਠੀਕ ਹੈ। ਬਾਕੀ ਤੁਸੀਂ ਵੈਸੇ ਤਾਂ ਦੁਪੱਟਾ ਰੈਡੀ ਆ, ਪਰ ਫਿਰ ਵੀ ਤੁਸੀਂ ਸਾਈਡਾਂ ਤੇ ਕੁਝ ਟਿਸ਼ੂ ਵਗੈਰਾ ਦਵਾਉਣਾ, ਉਹ ਤੁਹਾਡੀ ਆਪਣੀ ਚੁਆਇਸ ਹੋ ਜਾਂਦੀ ਹੈ। ਤੁਸੀਂ ਜਿੱਦਾਂ ਵੀ ਇਹਨਾਂ ਨੂੰ ਰੈਡੀ ਕਰਵਾਉਣਾ, ਉਵੇਂ ਕਰਵਾ ਸਕਦੇ ਹੋ। ਇਹ ਸਾਰੇ ਸੂਟ ਏਸੀ Design 'ਚ ਹੋਣਗੇ, ਜਿਹੜਾ ਮੈਂ ਤੁਹਾਨੂੰ ਇਹ ਵਾਲਾ Design ਦਿਖਾਇਆ। ਤੇ ਪ੍ਰਾਈਸ ਸਾਰੇ ਸੂਟਾਂ ਦਾ ਰਹੂਗਾ ਜੀ 4500, 4500 ਪ੍ਰਾਈਸ ਆ, ਠੀਕ ਹੈ ਜੀ। ਇਹਦਾ ਦੁਪੱਟਾ ਆ ਗਿਆ, ਕਿਉਂਕਿ ਕਾਫੀ ਸਾਰੇ Design ਆ ਜਿਹੜੇ ਅਸੀਂ ਤੁਹਾਨੂੰ ਦਿਖਾਣੇ ਆ ਤੇ ਇਸੇ Design ਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਦੇਣੇ ਅਸੀਂ।
ਇਹ ਕਲਰ ਰਸਟੀ ਮੈਰੂਨ ਕਲਰ ਆ, ਇਹ ਜਿਹੜਾ ਥੋੜਾ ਜਿਹਾ ਮਤਲਬ ਕਿ ਔਰੇਂਜ ਮੈਰੂਨ ਜਿਹਾ ਹੁੰਦਾ, ਉਹ ਵਾਲਾ ਕਲਰ ਆ। ਇਹ ਹੈਗਾ ਜੀ ਰਸਟ ਕਲਰ, ਠੀਕ ਹੈ। ਦੁਪੱਟਿਆਂ ਦਾ Design ਸੇਮ ਆ, ਜਿਹੜਾ ਮੈਂ ਇੱਕ ਖੋਲਿਆ ਹੋਇਆ ਦੁਪੱਟਾ, ਤੇ ਸ਼ਰਟਾਂ ਦਾ Design ਸੇਮ ਆ। ਪਲੇਨ ਕਰੇਪ ਦੀਆਂ ਹੈਗੀਆਂ ਇਹਨਾਂ ਦੇ ਨਾਲ ਸਲਵਾਰਾਂ। ਤੁਸੀਂ ਜਿਹੜਾ ਵੀ ਸੂਟ ਲੈਣਾ, ਉਹਦੀ ਪਿਕ ਸੈਂਡ ਕਰ ਸਕਦੇ ਹੋ। ਇਹਦਾ ਦੁਪੱਟਾ ਆ ਗਿਆ, ਠੀਕ ਹੈ ਜੀ। ਐਨੇ ਕੁ ਸਾਰੇ ਕਲਰ ਨੇ ਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਹਰੇਕ ਏਜ ਵਾਸਤੇ ਸੂਟ ਹੈ ਜੀ ਅੱਜ ਦੀ ਵੀਡੀਓ ਵਿੱਚ, ਹਰੇਕ ਏਜ ਵਾਸਤੇ। ਤੁਸੀਂ ਕਿਸੇ ਨੂੰ ਗਿਫਟ ਆਈਟਮ ਦੇਣੀ ਆ ਜਾਂ ਫਿਰ ਤੁਹਾਨੂੰ ਮੈਂ ਇਹ ਸੂਟ ਬਾਅਦ ਚ ਦਿਖਾਉਂਗੀ ਕਿਉਂਕਿ ਇਹਦੇ ਦੁਪੱਟੇ ਵਿੱਚ ਚੇਂਜ ਆ ਥੋੜਾ ਜਿਹਾ। ਜਿਹੜੇ ਸੇਮ ਦੁਪੱਟੇ ਵਾਲੇ ਸੂਟ ਆ, ਮੈਂ ਤੁਹਾਨੂੰ ਪਹਿਲਾਂ ਉਹ ਦਿਖਾਨੀ ਆ ਜੀ ਸਾਰੇ, ਠੀਕ ਹੈ ਜੀ। ਕਲਰ ਇੱਕ ਤੋਂ ਇੱਕ, ਜਿਹੜਾ ਵੀ ਕਲਰ ਲੈਣਾ ਉਹਦੀ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਬਹੁਤ ਕਲੋਜ਼ ਤੋਂ ਅਸੀਂ ਤੁਹਾਨੂੰ ਕਲਰ ਦਿਖਾ ਰਹੇ ਹਾਂ। ਕਲਰ ਆਪਸ਼ਨ ਹੀ ਬਹੁਤ ਸਾਰੀ ਦੇ ਰਹੇ ਹਾਂ ਜੀ, ਬਹੁਤ ਸਾਰੇ ਕਲਰ, ਹਰੇਕ ਕਲਰ ਹੈ ਜੀ ਹਰੇਕ ਏਜ ਵਾਸਤੇ। ਸਟਿਚ ਕਰਵਾ ਕੇ ਪਾਓ, ਗਿਫਟ ਦਿਓ ਕਿਸੇ ਨੂੰ, ਉਹ ਤੁਹਾਡੀ ਚੁਆਇਸ ਆ। ਲਾਈਟ, ਡਾਰਕ, ਹਰੇਕ ਸ਼ੇਡ। ਯੈਲੋ ਕਲਰ, ਪਿਓਰ ਵਾਲੀ ਜਾਰਜੈਟ ਹੈ ਇਹ। ਇਹਦੀ ਫਿਟਿੰਗ ਐਨੀ ਕੁ ਪਰਫੈਕਟ ਆਂਦੀ ਆ, ਜਿਨ੍ਹਾਂ ਦਾ ਘੇਰਾ ਵੱਡਾ ਹੁੰਦਾ ਏ ਉਹ ਵੀ ਮਤਲਬ ਕਿ ਕਾਫੀ ਇਹਨਾਂ ਦੇ ਵਿੱਚ ਪਤਲੇ ਦਿਖਦੇ ਆ ਇਸ ਸਟੱਫ ਦੇ ਵਿੱਚ। ਕਲਰ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰੇ ਪਿਆਰੇ ਜਿਹੇ ਸ਼ੇਡ, ਠੀਕ ਹੈ। ਇਹ ਹੈਗਾ ਜੀ ਮਹਿੰਦੀ ਕਲਰ, ਠੀਕ ਹੈ। ਇਹ ਵਾਈਨ ਜਿਹਾ ਸ਼ੇਡ ਹੈ ਤੇ ਇਹ ਆ ਗਿਆ ਜੀ ਪੀਕੌਕ ਜਿਹਾ ਕਲਰ, ਠੀਕ ਹੈ। ਕਲਰ ਦੇਖੋ ਤੁਸੀਂ ਕਿੰਨੇ ਸਾਰੇ, ਮੈਂ ਤੁਹਾਨੂੰ ਇੱਕ ਹੀ Design 'ਚ ਦਿਖਾਏ ਆ। ਤੇ ਇਹ ਹੈਗੇ ਨੇ ਜੀ ਸਾਰੇ ਕਲਰ ਇਸ Design ਦੇ ਦਿਖਾਏ ਨੇ ਜੀ ਸੇਮ ਹੀ Design 'ਚ। ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ। ਇਦਾਂ ਦੀ ਕੁਝ ਲੁੱਕ ਰਹੇਗਾ ਜੀ ਸੂਟ, ਇਹ ਐਵੇਂ ਆਏਗਾ ਸੂਟ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਆ। ਇਹ ਸਾਰੇ ਜਿੰਨੇ ਵੀ ਮੈਂ ਤੁਹਾਨੂੰ ਕਲਰ ਦਿਖਾਏ ਆ, ਇਸੇ Design 'ਚ ਦਿਖਾਏ ਆ ਜਿਹੜਾ ਆਪਣਾ ਸੂਟ ਖੁੱਲਿਆ ਹੋਇਆ।
ਹੁਣ ਮੈਂ ਤੁਹਾਨੂੰ ਨੈਕਸਟ Design ਦਿਖਾਨੀ ਆ। ਕਲਰ Design ਬਹੁਤ ਪਿਆਰੇ ਪਿਆਰੇ ਆ। ਇਹਦੀ ਹੈਗੀ ਆ ਜੀ ਇਹ ਸ਼ਰਟ, ਠੀਕ ਹੈ। ਕਿਸੇ ਨੂੰ ਕੋਈ ਕਲਰ ਪਸੰਦ ਆਂਦਾ ਏ, Design ਇੱਧਰ ਉੱਧਰ ਹੋ ਸਕਦਾ ਏ। ਤੁਸੀਂ ਦੋ ਤਿੰਨ ਸੂਟਾਂ ਦੀ ਫੋਟੋ ਲੈ ਲਓ, ਜਿਹੜੇ ਜਿਹੜੇ ਤੁਹਾਨੂੰ ਕਲਰ Design ਪਸੰਦ ਨੇ। ਦੇਖੋ ਜੀ, ਇਹ ਤਾਂ ਹੈਗੀ ਹੈ ਸ਼ਰਟ, ਪਿਓਰ ਵਾਲੀ ਜਾਰਜੱਟ ਆ ਸਾਰੀ ਤੇ ਫੁੱਲ ਬੁਣਤੀ ਵਾਲਾ ਇਸ ਤੇ ਕੰਮ ਕੀਤਾ ਹੋਇਆ। ਕਰੇਪ ਦੀ ਹੈਗੀ ਆ ਜੀ ਸਲਵਾਰ, ਦਾਣੇਦਾਰ ਕਰੇਪ ਹੈ ਇਹ ਸਾਰੀ ਤੇ ਨਾਲ ਤੁਹਾਨੂੰ ਮਿਲੇਗਾ ਪਿਓਰ ਜਾਰਜੱਟ ਦਾ ਬਹੁਤ ਸੌਫਟ ਦੁਪੱਟਾ। ਇਹ ਹੈਗਾ ਜੀ ਦੁਪੱਟਾ, ਬਿਲਕੁਲ ਸੌਫਟ ਨੇ, ਤੁਸੀਂ ਸਿਰ ਤੇ ਲਓ ਜਿੱਦਾਂ ਮਰਜ਼ੀ ਦੁਪੱਟਿਆਂ ਨੂੰ। ਫੋਰ ਸਾਈਡ ਬਾਰਡਰ ਆ ਇਹਦੇ, ਜਿਹੜਾ ਮਤਲਬ ਜਾਲ ਸ਼ਰਟ ਤੇ ਜ਼ਿਆਦਾ ਏ ਤੇ ਦੁਪੱਟੇ ਵਿੱਚ ਇੱਦਾਂ ਏ। ਜਿਹੜਾ ਤੁਹਾਨੂੰ ਮੈਂ ਪਹਿਲਾਂ Design ਦਿਖਾਇਆ, ਉਹਦਾ ਸ਼ਰਟ ਲਾਈਟ weight ਆ ਥੋੜ੍ਹੀ ਜਿਹੀ, ਦੁਪੱਟਾ ਜ਼ਿਆਦਾ ਹੈਵੀ ਆ। ਹੁਣ ਤੁਹਾਨੂੰ ਮੈਂ ਇਸ Design ਦੇ ਕਲਰ ਦਿਖਾਨੀ ਆ ਜੀ। ਇਹ 'ਚ ਹੈਗਾ ਜੀ ਮਹਿੰਦੀ ਕਲਰ, ਕਰੇਪ ਦੀਆਂ ਸਲਵਾਰਾਂ, ਜਾਰਜੱਟ ਦੀ ਸ਼ਰਟ ਆ ਤੇ ਜਾਰਜੱਟ ਦੇ ਹੈਗੇ ਨੇ ਦੁਪੱਟੇ। ਐਵਰਗਰੀਨ ਸੂਟ ਨੇ ਜੀ ਇਹ ਸਾਰੇ, ਕੋਈ ਇਹਨਾਂ ਦਾ ਟ੍ਰੈਂਡ ਨਹੀਂ ਜਾਣਾ, ਠੀਕ ਹੈ। ਸਿਲਕ ਤੇ ਵੀ ਦੇਖਦੇ ਹੋ ਤੁਸੀਂ ਇਹਨਾਂ ਨੂੰ, ਖੀਨ ਖਾਬ ਤੇ ਵੀ ਦੇਖਦੇ ਹੋ, ਪਰ ਇਹ ਜਾਰਜੱਟ ਦਾ ਸਟੱਫ ਆ। ਕਲਰ ਤਾਂ ਇੱਕ ਤੋਂ ਇੱਕ ਨੇ ਜੀ, ਬਹੁਤ ਸੋਹਣੇ ਸੋਹਣੇ ਕਲਰ ਆ ਸਾਰੇ। ਮਤਲਬ ਤੁਹਾਨੂੰ ਅੱਜ ਸਾਰੇ ਸੂਟ ਇੱਦਾਂ ਕਨਫਿਊਜ਼ਨ ਵਿੱਚ ਪਾ ਦੇਣਗੇ ਵੀ ਅਸੀਂ ਕਿਹੜਾ ਕਲਰ ਲਈਏ, ਕਿਹੜਾ ਨਾ ਲਈਏ। ਫੁੱਲ ਕਨਫਿਊਜ਼ਡ ਕਰਨ ਵਾਲੇ ਸੂਟ। ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਥੋੜ੍ਹਾ ਜਿਹਾ ਬਾਵਾ ਪੀਚ ਜਿਹਾ ਕਲਰ ਆ ਜਾਂਦਾ ਹੈ। ਇਹ ਆ ਗਿਆ ਜੀ ਆਪਣਾ ਗੋਲਡਨ ਜਿਹਾ ਸ਼ੇਡ, ਠੀਕ ਹੈ। ਤੇ ਫਿਰ ਤੋਂ ਆ ਗਿਆ ਮਹਿੰਦੀ ਕਲਰ। ਇਹ ਜਿਹੜਾ ਮੂੰਗੀਆ ਗ੍ਰੇ ਜਿਹਾ ਸ਼ੇਡ ਹੁੰਦਾ, ਉਹ ਵਾਲਾ ਕਲਰ ਆ, ਠੀਕ ਹੈ ਜੀ। ਇਹ ਆ ਗਿਆ ਆਪਣਾ ਯੈਲੋ ਮਸਟਰਡ ਕਲਰ। 4500 ਪ੍ਰਾਈਸ ਆ ਅੱਜ ਦੀ ਸਾਰੀ ਹੀ ਵੀਡੀਓ ਦਾ। ਇਹ ਹੈਗਾ ਜੀ ਰੈੱਡ ਕਲਰ। ਜੇ ਸੂਟ ਖੋਲ੍ਹ ਕੇ ਦਿਖਾ ਦਵਾਂ ਇਹਨਾਂ ਚੋਂ ਕੋਈ ਵੀ, ਜਿੱਦਾਂ ਹੀ ਰੈੱਡ ਆ, ਬ੍ਰਾਈਟ ਸ਼ੇਡ ਤੇ ਆ, ਹਨਾ, ਮਤਲਬ ਖੁੱਲ੍ਹਣ ਤੋਂ ਬਾਅਦ, ਬਣਨ ਤੋਂ ਬਾਅਦ ਜਿਹੜੀ ਇਹਨਾਂ ਦੀ ਲੁੱਕ ਆਣੇ ਵਾਲੀ ਆ, ਬਹੁਤ ਸੋਹਣੀ ਲੁੱਕ ਆਣੇ ਵਾਲੀ ਆ। ਦੇਖੋ ਕਿੰਨਾ ਪਿਆਰਾ Design ਖਿੜ ਰਿਹਾ ਹੈ, ਬਹੁਤ ਸੋਹਣੇ Design ਕਲਰ ਨੇ। ਅੱਜ ਕੱਲ੍ਹ ਤਾਂ ਥੀਮ ਜ਼ਿਆਦਾ ਚੱਲ ਗਿਆ ਜੀ ਹਰੇਕ ਚੀਜ਼ ਦੇ। ਮਹਿੰਦੀ ਦਾ ਥੀਮ ਹੈ, ਵੈਸੇ ਵੀ ਵਿਆਹ ਵਾਲੇ ਦਿਨ ਵਾਸਤੇ ਵੀ ਥੀਮ ਨੇ। ਇੰਨੇ ਸਾਰੇ ਕਲਰਾਂ 'ਚੋਂ ਤਾਂ ਤੁਹਾਨੂੰ ਕਲਰ ਮਿਲਣਾ ਚਾਹੀਦਾ। ਇਹ ਆ ਗਿਆ ਨੇਵੀ ਬਲੂ ਕਲਰ, ਠੀਕ ਹੈ।
ਤੇ ਨੈਕਸਟ ਆ ਗਿਆ ਜੀ ਬਹੁਤ ਪਿਆਰਾ ਗ੍ਰੇ ਸਟੋਨ ਦੇ ਉੱਪਰ ਆ ਕਲਰ, ਕਿੰਨਾ ਪਿਆਰਾ ਕਲਰ ਹੈ। ਗ੍ਰੇ ਗ੍ਰੇ ਜਿਹਾ ਸ਼ੇਡ ਆ ਜੀ, ਬਲੂ ਗ੍ਰੇ ਕਲਰ ਤਾਂ ਇੱਕ ਤੋਂ ਇੱਕ, ਪੀਕੌਕ। ਠੀਕ ਹੈ ਜੀ। ਨੈਕਸਟ ਆ ਗਿਆ ਸਕਾਈ ਫਰੋਜ਼ੀ ਕਲਰ। ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਥੋੜਾ ਜਿਹਾ ਮਤਲਬ ਜਿਹੜਾ ਕਾਲਸ ਪਰ ਮਰਜੈਂਟਾ ਦੀ ਟੋਨ ਹੁੰਦੀ ਹੈ, ਕੁਝ ਉਦਾਂ ਦਾ ਕਲਰ ਹੈ ਇਹ। ਮੈਰੂਨ ਮਰਜੈਂਟਾ ਜਾਂ ਮਿਕਸ ਜਿਹਾ ਕਲਰ ਆ। ਦੇਖੋ ਕਿੰਨਾ ਸੋਹਣਾ ਸ਼ੇਡ ਆ। ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਸੂਟ ਇਸ ਡਿਜ਼ਾਈਨ ਦੇ ਵਿੱਚ। ਠੀਕ ਹੈ, ਕਿੰਨੇ ਸਾਰੇ ਕਲਰ ਨੇ, ਇੱਕ ਇੱਕ ਡਿਜ਼ਾਈਨ 'ਚ ਅਸੀਂ ਤੁਹਾਨੂੰ ਦੇ ਰਹੇ ਹਾਂ। ਬਹੁਤ ਪਿਆਰੇ ਪਿਆਰੇ Design, ਕਲਰ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਅਸੀਂ ਬਹੁਤ ਸੋਹਣਾ ਜਿਹਾ ਡਿਜ਼ਾਈਨ। ਹਰੇਕ ਏਜ ਵਾਸਤੇ ਸੂਟ ਨੇ ਜੀ ਇਹ। ਕਲਰ ਡਿਜ਼ਾਈਨ ਬਹੁਤ ਸੋਹਣਾ। ਠੀਕ ਹੈ, ਕਰੇਪ ਦੀਆਂ ਸਲਵਾਰਾਂ ਨੇ ਜੀ ਇਹਨਾਂ ਦੇ ਨਾਲ। ਤੇ ਪ੍ਰਾਈਸ ਰਹੂਗਾ ਸੂਟ ਦਾ 4500। ਪਿਓਰ ਜਾਰਜੈਟ ਦਾ ਸਟੱਫ ਹੈ ਸ਼ਰਟ ਤੇ ਦੁਪੱਟੇ ਦਾ, ਤੇ ਕਰੇਪ ਦਾ ਸਟੱਫ ਹੈ ਜੀ ਇਹਦੀ ਸਲਵਾਰ ਦਾ। ਇਹਦਾ ਡਿਜ਼ਾਈਨ ਕੁਝ ਇਦਾਂ ਰਹੇਗਾ ਜਿਹੜਾ ਮੈਂ ਤੁਹਾਨੂੰ ਨੈਕਸਟ ਸੈੱਟ ਦਿਖਾ ਰਹੀ ਹਾਂ। ਵਿੱਚ ਬੇਲਾਂ ਨੇ ਸਾਰੇ 'ਚ ਤੇ ਫੋਰ ਸਾਈਡ ਚੌੜੇ ਬਾਰਡਰ ਦੇ ਨਾਲ, ਤੇ ਬਿਲਕੁਲ ਸੌਫਟ ਹੈ ਜੀ ਜਿਹੜਾ ਇਹ ਬਾਰਡਰ ਵੀ ਆ। ਠੀਕ ਹੈ ਜੀ, ਇਹ ਹੈਗਾ ਨੈਕਸਟ ਡਿਜ਼ਾਈਨ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਜਿਹੜਾ ਮੈਂ ਸੂਟ ਕਲਰ ਖੋਲ੍ਹੇ ਆ, ਸੇਮ ਦੇ ਵਿੱਚ ਦੋ ਨੇ। ਤੇ ਇੱਕ ਮਿਲ ਜਾਏਗਾ ਤੁਹਾਨੂੰ ਉਹ 'ਚ ਇਹ ਪਰਪਲ ਮੂਵ ਕਲਰ, ਇੱਕ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ ਪਿੰਕ ਕਲਰ। ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਡਿਜ਼ਾਈਨ ਦਿਖਾਨੀ ਆ ਜੀ ਰੋਜ਼ ਵਾਲਾ। ਰੋਜ਼ ਫਲਾਵਰ ਬਣੇ ਹੋਏ ਆ ਸਾਰੇ। ਇਹ ਹੈਗੇ ਨੇ ਜੀ ਸਾਰੇ ਰੋਜ਼ ਫਲਾਵਰ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ। ਕਰੇਪ ਦੀ ਸਲਵਾਰ ਤੇ ਇਹਦੇ ਨਾਲ ਵੀ ਤੁਹਾਨੂੰ ਟੇਢੀਆਂ ਲਾਈਨਾਂ ਵਾਲਾ ਦੁਪੱਟਾ ਮਿਲੇਗਾ। ਇਸ ਨਾਲ ਸਿੱਧੀਆਂ ਲਾਈਨਾਂ ਵਾਲਾ ਦੁਪੱਟਾ। ਦੇਖੋ, ਬਾਰਡਰ ਬਹੁਤ ਸੋਹਣੇ ਆ ਸਾਰੇ ਦੁਪੱਟਿਆਂ ਦੇ, ਦੁਪੱਟੇ ਲੰਮੇ ਚੌੜੇ ਨੇ ਪੂਰੇ। ਠੀਕ ਹੈ ਜੀ। ਤੇ ਇਹ ਵੀ ਸਿੰਗਲ ਆ, ਇਹ ਸਿੰਗਲ ਹੀ ਸੂਟ ਹੈ, ਇੱਕੋ ਹੀ ਕਲਰ ਹੈ ਇਸ ਡਿਜ਼ਾਈਨ ਦੇ ਵਿੱਚ।
ਨੈਕਸਟ ਕਲਰ ਵੀ ਸੋਹਣਾ ਹੈ। ਤੇ ਇਹ ਤਾਂ ਹੈਗਾ ਜੀ ਸ਼ਰਟ, ਕਲਰ ਬਹੁਤ ਪਿਆਰਾ। ਇਹ ਹੈਗੀ ਇਹਦੀ ਸਲਵਾਰ, ਠੀਕ ਹੈ। ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। 4500 ਪ੍ਰਾਈਸ ਆ ਸੂਟ ਦਾ ਤੇ ਸਾਰਾ ਸੂਟ ਪਿਓਰ ਦੇ ਉੱਪਰ ਆ। ਫੋਰ ਸਾਈਡ ਬਾਰਡਰ ਦੇ ਨਾਲ ਸਾਰੇ ਸੂਟ 'ਚ ਬੂਟੀ ਰਹੇਗੀ, ਸੌਰੀ, ਸਾਰੇ ਦੁਪੱਟੇ 'ਚ ਬੂਟੀ ਰਹੂਗੀ ਤੇ ਚੌੜੇ ਬਾਰਡਰ ਦੇ ਨਾਲ। ਨੈਕਸਟ ਦਿਖਾ ਰਹੀ ਹਾਂ। ਇਹ ਜਿਹੜਾ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਸੀ, ਸਭ ਤੋਂ ਪਹਿਲੇ ਵਾਲਾ ਡਿਜ਼ਾਈਨ ਤਾਂ ਹੈਗਾ ਸੇਮ ਉਹੀ ਸ਼ਰਟ ਦਾ, ਠੀਕ ਹੈ। ਪਲੇਨ ਸਲਵਾਰ ਹੈ ਜੀ, ਇਹਦਾ ਜਸਟ ਦੁਪੱਟੇ ਦਾ ਡਿਜ਼ਾਈਨ ਚੇਂਜ ਆ। ਇੱਦਾਂ ਰਹੂਗਾ ਜੀ ਇਹਦਾ ਦੁਪੱਟਾ, ਬਹੁਤ ਸੌਫਟ ਦੁਪੱਟੇ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਇਸ ਡਿਜ਼ਾਈਨ 'ਚ। ਹਾਂਜੀ, ਉਮੀਦ ਕਰਦੀ ਤੁਹਾਨੂੰ ਸਾਰੀ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ 'ਤੇ ਉਸ ਦੀ ਪਿਕ ਲੈ ਕੇ ਸੈਂਡ ਕਰ ਸਕਦੇ ਹੋ। ਪੇਮੈਂਟ ਪਹਿਲਾਂ ਰਹੇਗੀ ਜੀ, ਇਹਨਾਂ ਸਾਰਿਆਂ ਦੀ ਸ਼ਿਪਿੰਗ ਅਲੱਗ ਤੋਂ ਰਹੇਗੀ। ਸੂਟ ਦਾ ਪ੍ਰਾਈਸ ਹੈਗਾ 4500। ਅਗਰ ਤੁਸੀਂ ਇੰਡੀਆ 'ਚ ਮੰਗਾਉਂਦੇ ਹੋ ਤਾਂ ਤੁਹਾਨੂੰ 4570-80 ਰੁਪਏ ਸੂਟ ਪਏਗਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਤੁਸੀਂ। Thank you so much ਸਭ ਦਾ।